ਅਮਰੀਕੀ ਸੈਨਾ ਦਾ ਜਹਾਜ਼ ਇੱਥੋਂ ਟੇਕ ਆਫ ਹੁੰਦਾ ਹੈ, ਉਹ ਭਾਰਤ ਦੀ ਹਵਾਈ ਸੀਮਾ 'ਚ ਕਿੰਨਾ ਸਮਾਂ ਰਹਿੰਦਾ, ਕਿੰਨੀਆਂ ਤਸਵੀਰਾਂ ਲੈਂਦਾ, ਕਿੰਨੀਆਂ ਵੀਡੀਓਜ਼ ਲੈਂਦਾ ਜਾਂ ਫਿਰ ਕਿੰਨਾ ਡਾਟਾ ਉਹ ਇਕੱਠਾ ਕਰਦਾ, ਕਿਉਂਕਿ ਡਾਟਾ ਐਨਾਲਿਸਿਸ ਕਿਸੇ ਵੀ ਇੰਨੇ ਵੱਡੇ ਤਕਨੀਕ ਕੈਪਚਰ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜੇਕਰ ਅਮਰੀਕਾ ਨੇ ਆਪਣੇ ਕਾਨੂੰਨ ਦੇ ਮੁਤਾਬਕ ਇਹ ਸਹੀ ਕੀਤਾ, ਤਾਂ ਆਉਣ ਵਾਲੇ ਦਿਨਾਂ 'ਚ ਜੇਕਰ ਪਾਕਿਸਤਾਨ ਜਾਂ ਚਾਈਨਾ ਨੇ ਇਸ ਤਰ੍ਹਾਂ ਕੀਤਾ, ਤਾਂ ਕੀ ਉਹਨਾਂ ਦੇ ਜਹਾਜ਼ਾਂ ਨੂੰ ਇੱਥੇ ਲੈਂਡ ਕਰਨ ਦਿੱਤਾ ਜਾਊਗਾ? ਤਾਂ ਜਦੋਂ ਫਿਰ ਅਮਰੀਕਾ ਤੋਂ ਇਹ ਜਹਾਜ਼ ਆਇਆ, ਉੱਥੇ ਦੀ ਸੈਨਾ ਦਾ ਜਹਾਜ਼ ਆਇਆ, ਤਾਂ ਉਦੋਂ ਸਾਡੀਆਂ ਸੈਨਾਵਾਂ, ਸਾਡੀ ਸਿਆਸਤ, ਸਾਡੀ ਡਿਗਨਿਟੀ, ਸਾਡੀ ਸ਼ਾਨ ਉਦੋਂ ਕਿੱਥੇ ਚਲੀ ਗਈ ਸੀ? ਬਹੁਤ ਕੁਝ ਅਜਿਹਾ ਹੁੰਦਾ ਹੋਇਆ ਤੇ ਹੋਵੇਗਾ ਜਿਹੜਾ ਕਿ ਅਖਬਾਰਾਂ ਤੱਕ ਨਹੀਂ ਪਹੁੰਚਦਾ, ਖਬਰਾਂ ਦੀ ਦੁਨੀਆ ਤੱਕ ਨਹੀਂ ਪਹੁੰਚਦਾ। ਅਮਰੀਕਾ ਵਿੱਚੋਂ ਜਿਸ ਤਰ੍ਹਾਂ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਫੜ ਕੇ ਭਾਰਤ ਭੇਜਿਆ ਜਾ ਰਿਹਾ ਹੈ, ਜਿਸ ਤਰ੍ਹਾਂ ਦੀਆਂ ਅਪਡੇਟਸ, ਡਿਟੇਲਸ ਆ ਰਹੀਆਂ ਨੇ, ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਹਾਲੇ ਕਹਾਣੀ ਇੱਕ ਪਰਸੈਂਟ ਹੀ ਲੋਕਾਂ ਦੀ ਜ਼ੁਬਾਨ ਤੇ ਪਹੁੰਚੀ ਹੈ, ਨੜਿਨਵੇਂ ਪਰਸੈਂਟ ਸੱਚਾਈ ਹਾਲੇ ਲੋਕਾਂ ਦੇ ਸਾਹਮਣੇ ਆਉਣੀ ਬਾਕੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲੀ ਵਾਰ ਇੰਨੇ ਖਾਮੋਸ਼, ਇੰਨੇ ਗੰਭੀਰ, ਇੰਨੇ ਚਿੰਤਤ ਨਜ਼ਰ ਆਏ ਨੇ। ਆਖਰ ਐਸੀ ਕਿਹੜੀ ਫਾਈਲ ਹੈ, ਆਖਰ ਐਸੀ ਕਿਹੜੀ ਡਿਟੇਲ ਹੈ ਜਿਸ ਨੇ ਕਿ ਉਹਨਾਂ ਦੀ ਚਿੰਤਾ ਵਧਾ ਦਿੱਤੀ ਹੈ? ਖਾਸ ਤੌਰ ਤੇ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਪ੍ਰਾਈਮ ਮਿਨਿਸਟਰ ਬਿਲਕੁਲ ਖਾਮੋਸ਼ ਨਜ਼ਰ ਆ ਰਹੇ ਨੇ ਤੇ ਉਹਨਾਂ ਦੀ ਖਾਮੋਸ਼ੀ, ਉਹਨਾਂ ਦੀ ਚਿੰਤਾ, ਉਹਨਾਂ ਦੀ ਚੁੱਪ ਕਈ ਗੱਲਾਂ ਦੇ ਵੱਲ ਇਸ਼ਾਰਾ ਕਰਦੀ ਹੈ। ਅਮਰੀਕੀ ਸੈਨਾ ਦਾ ਹਵਾਈ ਜਹਾਜ਼ ਇੱਕ ਸੌ ਚਾਰ ਭਾਰਤੀਆਂ ਨੂੰ ਬੇੜੀਆਂ 'ਚ, ਹੱਥਕੜੀਆਂ 'ਚ ਜਕੜੇ ਹੋਏ ਅੰਮ੍ਰਿਤਸਰ ਉਤਰਦਾ। ਇੱਥੇ ਅਥਾਰਟੀਜ਼ ਨੂੰ ਇੱਕ ਸੌ ਚਾਰ ਭਾਰਤੀਆਂ ਨੂੰ ਸੌਂਪਣ ਤੋਂ ਬਾਅਦ ਵਾਪਸ ਚਲਾ ਜਾਂਦਾ, ਉੱਡ ਜਾਂਦਾ। ਕਈ ਤਰ੍ਹਾਂ ਦੇ ਸਵਾਲ ਲੋਕਾਂ ਦੀ ਜ਼ੁਬਾਨ ਤੇ ਆਉਂਦੇ ਨੇ, ਮੀਡੀਆ, ਸੋਸ਼ਲ ਮੀਡੀਆ 'ਚ ਚਰਚਾਵਾਂ ਛਿੜਦੀਆਂ ਨੇ। ਮੁੱਦਾ ਇੰਨਾ ਗਰਮਾ ਜਾਂਦਾ ਹੈ ਕਿ ਪਾਰਲੀਮੈਂਟ ਸੈਸ਼ਨ 'ਚ ਪ੍ਰਾਈਮ ਮਿਨਿਸਟਰ ਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਸਫਾਈ ਦੇਣੀ ਪੈਂਦੀ ਹੈ। ਵਿਦੇਸ਼ ਮੰਤਰੀ ਦਾ ਉਹੀ ਰਟਿਆ ਰਟਾਇਆ ਭਾਸ਼ਣ ਸੰਸਦ ਵਿੱਚ ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ, ਜਿਸ ਵਿੱਚ ਉਹਨਾਂ ਆਖਿਆ ਕਿ ਅਮਰੀਕਾ ਨੇ ਆਪਣੇ ਕਾਨੂੰਨ ਦੇ ਮੁਤਾਬਕ ਜੋ ਕੀਤਾ ਉਹ ਸਹੀ ਕੀਤਾ। ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਜੇਕਰ ਅਮਰੀਕਾ ਨੇ ਆਪਣੇ ਕਾਨੂੰਨ ਦੇ ਮੁਤਾਬਕ ਇਹ ਸਹੀ ਕੀਤਾ, ਤਾਂ ਆਉਣ ਵਾਲੇ ਦਿਨਾਂ 'ਚ ਜੇਕਰ ਪਾਕਿਸਤਾਨ ਜਾਂ ਚਾਈਨਾ ਨੇ ਇਸ ਤਰ੍ਹਾਂ ਕੀਤਾ, ਤਾਂ ਕੀ ਉਹਨਾਂ ਦੇ ਜਹਾਜ਼ਾਂ ਨੂੰ ਇੱਥੇ ਲੈਂਡ ਕਰਨ ਦਿੱਤਾ ਜਾਊਗਾ? ਜੇਕਰ ਪਾਕਿਸਤਾਨ ਕੁਝ ਭਾਰਤੀਆਂ ਨੂੰ ਫੜ ਲੈਂਦਾ, ਉੱਥੋਂ ਦੀ ਫੌਜ ਹੈਲੀਕਾਪਟਰ ਜਾਂ ਸੈਨਾ ਦੇ ਕਿਸੇ ਜਹਾਜ਼ ਵਿੱਚ ਉਹਨਾਂ ਨੂੰ ਹੱਥਕੜੀਆਂ ਲਗਾ ਕੇ ਦਿੱਲੀ ਜਾਂ ਫਿਰ ਅੰਮ੍ਰਿਤਸਰ ਇੱਥੇ ਏਅਰਪੋਰਟ ਤੇ ਉਤਰਨ ਦੀ ਆਗਿਆ ਮੰਗਦੀ ਆ, ਤਾਂ ਕੀ ਉਹਨਾਂ ਨੂੰ ਆਗਿਆ ਦਿੱਤੀ ਜਾਊਗੀ? ਨਹੀਂ, ਕਿਉਂਕਿ ਉੱਥੇ ਸਾਡੀ ਡਿਗਨਿਟੀ, ਸਾਡੀ ਸ਼ਾਨ ਦਾ ਸਵਾਲ ਹੈ। ਜੇਕਰ ਚਾਈਨਾ ਇਸੇ ਤਰ੍ਹਾਂ ਕਰਦਾ, ਚਾਈਨਾ 'ਚ ਹਜ਼ਾਰਾਂ ਭਾਰਤੀ ਡੇਲੀ ਰੋਜ਼ਾਨਾ ਜਾਂਦੇ ਆ। ਜੇਕਰ ਚਾਈਨਾ ਦਸ ਪੰਦਰਾਂ ਅਜਿਹੇ ਭਾਰਤੀਆਂ ਨੂੰ ਜਿਨ੍ਹਾਂ ਕੋਲ ਡਾਕੂਮੈਂਟ ਵਿੱਚ ਕੋਈ ਕਮੀ ਹੈ ਜਾਂ ਫਿਰ ਕੋਈ ਅਪਰਾਧੀ ਰਿਕਾਰਡ ਵਾਲੇ ਨੇ, ਉਹਨਾਂ ਨੂੰ ਫੜਨ ਤੋਂ ਬਾਅਦ ਚਾਈਨਾ ਦੀ ਆਰਮੀ ਆਪਣੇ ਹਵਾਈ ਜਹਾਜ਼ ਦੇ ਵਿੱਚ ਜਾਂ ਫਿਰ ਆਪਣੇ ਹੈਲੀਕਾਪਟਰ ਦੇ ਵਿੱਚ ਉਹਨਾਂ ਨੂੰ ਹੱਥਕੜੀਆਂ ਲਗਾ ਕੇ, ਬੇੜੀਆਂ ਲਗਾ ਕੇ ਦਿੱਲੀ ਜਾਂ ਫਿਰ ਅੰਮ੍ਰਿਤਸਰ ਏਅਰਪੋਰਟ ਤੇ ਛੱਡਣ ਦੀ ਆਗਿਆ ਮੰਗਦੀ ਆ, ਤਾਂ ਕੀ ਸਾਡੀ ਸਰਕਾਰ ਉਹਨਾਂ ਨੂੰ ਆਗਿਆ ਦਊਗੀ? ਨਹੀਂ, ਕਿਉਂਕਿ ਉੱਥੇ ਸਾਡੀ ਸ਼ਾਨ, ਸਾਡੀਆਂ ਸੈਨਾਵਾਂ ਦੀ ਡਿਗਨਿਟੀ, ਮੁੱਦਾ ਬਣ ਜਾਂਦੀ ਹੈ। ਤਾਂ ਜਦੋਂ ਫਿਰ ਅਮਰੀਕਾ ਤੋਂ ਇਹ ਜਹਾਜ਼ ਆਇਆ, ਉੱਥੇ ਦੀ ਸੈਨਾ ਦਾ ਜਹਾਜ਼ ਆਇਆ, ਤਾਂ ਉਦੋਂ ਸਾਡੀਆਂ ਸੈਨਾਵਾਂ, ਸਾਡੀ ਸਿਆਸਤ, ਸਾਡੀ ਡਿਗਨਿਟੀ, ਸਾਡੀ ਸ਼ਾਨ ਉਦੋਂ ਕਿੱਥੇ ਚਲੀ ਗਈ ਸੀ? ਇਹਨਾਂ ਅਠਤਾਲੀ ਘੰਟਿਆਂ ਦੌਰਾਨ ਭਾਰਤ ਦੀ ਜਲ ਸੈਨਾ, ਭਾਰਤ ਦੀ ਥਲ ਸੈਨਾ, ਹਵਾਈ ਸੈਨਾ ਤੇ ਇਹਨਾਂ ਸੈਨਾਵਾਂ ਦੇ ਮੁਖੀਆਂ ਦੀ ਸ਼ਾਨ ਹੈ, ਰੁਤਬਾ ਹੈ ਤੇ ਉਹਨਾਂ ਦਾ ਦਬਦਬਾ ਹੈ, ਉਸ ਉੱਪਰ ਕੀ ਇਹ ਘਟਨਾ ਸਵਾਲੀਆ ਨਿਸ਼ਾਨ ਨਹੀਂ ਖੜ੍ਹਾ ਕਰਦੀ? ਸਵਾਲ ਇਹ ਨਹੀਂ ਹੈ ਕਿ ਕਿਸ ਤਰ੍ਹਾਂ ਗੈਰ ਮਨੁੱਖੀ ਢੰਗ ਨਾਲ ਹੱਥਕੜੀਆਂ ਨਾਲ ਉਹਨਾਂ ਨੂੰ ਜਕੜਿਆ ਗਿਆ। ਇਸ ਦੇ ਨਾਲ ਜੁੜਦਾ ਸਵਾਲ ਇਹ ਵੀ ਹੈ ਕਿ ਉਹਨਾਂ ਨੂੰ ਛੱਡਣ ਤੋਂ ਬਾਅਦ, ਹੱਥਕੜੀਆਂ ਖੋਲ੍ਹਣ ਤੋਂ ਬਾਅਦ ਜਦੋਂ ਅਮਰੀਕੀ ਸੈਨਾ ਦਾ ਜਹਾਜ਼ ਇੱਥੋਂ ਟੇਕ ਆਫ ਹੁੰਦਾ, ਭਾਰਤ ਦੀ ਹਵਾਈ ਸੀਮਾ 'ਚ ਕਿੰਨਾ ਸਮਾਂ ਰਹਿੰਦਾ, ਕਿੰਨੀਆਂ ਤਸਵੀਰਾਂ ਲੈਂਦਾ, ਕਿੰਨੀਆਂ ਵੀਡੀਓਜ਼ ਲੈਂਦਾ ਜਾਂ ਫਿਰ ਕਿੰਨਾ ਡਾਟਾ ਉਹ ਇਕੱਠਾ ਕਰਦਾ। ਕਿਉਂਕਿ ਡਾਟਾ ਐਨਾਲਿਸਿਸ ਕਿਸੇ ਵੀ ਇੰਨੇ ਵੱਡੇ ਤਕਨੀਕ ਵਾਲੇ ਹੈਲੀਕਾਪਟਰ ਦੇ ਲਈ ਕੈਪਚਰ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ। ਅਮਰੀਕਾ ਨੇ ਸਾਡੀਆਂ ਸੈਨਿਕ ਸੈਨਾਵਾਂ ਦੇ ਅੰਦਰ, ਸੈਨਿਕ ਸੀਮਾਵਾਂ ਦੇ ਅੰਦਰ ਆਪਣਾ ਬਹੁਤ ਤਕਨੀਕੀ ਇਹ ਜਹਾਜ਼ ਕਿਉਂ ਭੇਜਿਆ, ਜਦ ਕਿ ਅਮਰੀਕਾ ਪਹਿਲਾਂ ਵੀ ਦੋ ਹਜ਼ਾਰ ਨੌ ਤੋਂ ਬਾਅਦ ਬਾਈਡਨ ਦੇ ਸਮੇਂ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਭਾਰਤੀਆਂ ਨੂੰ ਚਾਰਟਰਡ ਪਲੇਨਸ ਜਾਂ ਫਿਰ ਕਮਰਸ਼ੀਅਲ ਫਲਾਈਟਸ ਦੇ ਜ਼ਰੀਏ Deport ਕਰਦਾ ਰਿਹਾ। ਇੱਕ ਸੌ ਚਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਭਾਰਤੀਆਂ ਨੂੰ ਛੱਡਣ ਆਇਆ ਸੀ ਇਹ ਜਹਾਜ਼। ਇਸ ਉੱਪਰ ਛੇ ਕਰੋੜ ਤੱਕ ਦਾ ਖਰਚਾ ਆਇਆ। ਛੇ ਕਰੋੜ ਤੱਕ ਇੱਕ ਫਲਾਈਟ ਤੇ ਖਰਚਾ ਕੀਤਾ, ਉਹ ਵੀ ਸ਼ੌਕ ਸ਼ੌਕ ਵਿੱਚ, ਇਹ ਦੱਸਣ ਲਈ ਕਿ ਅਸੀਂ ਤੇ ਤੁਸੀਂ, ਤੁਹਾਡੇ ਤੇ ਸਾਡੇ ਵਿੱਚ ਕਿੰਨਾ ਕੁ ਫਰਕ ਹੈ। ਪਰ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਕੀ ਸਾਡੀਆਂ ਸੈਨਿਕ ਸੈਨਾਵਾਂ, ਸਾਡੇ ਸੈਨਿਕ ਟਿਕਾਣਿਆਂ ਦੇ ਬਾਰੇ, ਸਾਡੇ ਅੰਦਰੂਨੀ ਸੁਰੱਖਿਆ ਨਾਲ ਸੰਬੰਧਿਤ ਉਹਨਾਂ ਡਾਟਾ ਦੇ ਬਾਰੇ, ਇਹ ਜਹਾਜ਼ ਜਦ ਉੱਡਦਾ ਹੈ ਕਿੰਨਾ ਸਮਾਂ ਇਹ ਹਵਾਈ ਸਾਡੀ ਸੀਮਾ 'ਚ ਰਹਿੰਦਾ ਹੈ, ਕੀ ਕੀ ਡਾਟਾ ਉਹ ਕੈਪਚਰ ਕਰਦਾ ਹੈ, ਕੀ ਕੀ ਵੀਡੀਓਜ਼, ਕੀ ਕੀ ਫੁਟੇਜ ਉਹ ਲੈ ਕੇ ਜਾਂਦਾ ਹੈ, ਅੱਗੇ ਈਰਾਨ ਤੱਕ ਉਹ ਕਿਸ ਤਰ੍ਹਾਂ ਦਾ ਡਾਟਾ ਐਨਾਲਿਸਿਸ ਕਰਦਾ ਹੈ, ਚਾਈਨਾ ਤੋਂ ਦੂਰੀ ਤੱਕ, ਈਰਾਨ ਜਾਂ ਫਿਰ ਹੋਰ ਮੁਲਕਾਂ ਤੱਕ ਇਹ ਹਵਾਈ ਸੈਨਾ ਦਾ ਜਹਾਜ਼ ਕੀ ਕੀ ਸੁਨੇਹਾ ਦਿੰਦਾ ਹੈ। ਇਹਨੂੰ ਗੰਭੀਰਤਾ ਨਾਲ ਸੋਚਣ ਦੀ, ਇਸ ਨਾਲ ਜੁੜੇ ਸਵਾਲਾਂ ਤੱਕ ਪਹੁੰਚਣ ਦੀ ਲੋੜ ਸੀ, ਲੋੜ ਹੈ, ਜਿਸ ਬਾਰੇ ਹਾਲੇ ਤੱਕ ਸਵਾਲ ਨਹੀਂ ਕੀਤਾ ਗਿਆ। ਕੀਤਾ ਤਾਂ ਇਹ ਵੀ ਜਾ ਸਕਦਾ ਸੀ ਕਿ ਅਮਰੀਕਾ ਦਾ ਸੈਨਿਕ ਜਹਾਜ਼ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਦੇ ਹਵਾਈ ਸੈਨਾ ਦੇ ਕਿਸੇ ਟਿਕਾਣੇ ਤੱਕ ਪਹੁੰਚਦਾ ਤੇ ਹਵਾਈ ਸੈਨਾ ਦੇ ਮੁਖੀ ਜਾਂ ਫਿਰ ਹਵਾਈ ਸੈਨਾ ਦੇ ਅਧਿਕਾਰੀ ਅਮਰੀਕਨ ਫੋਰਸਸ ਤੋਂ ਉਹਨਾਂ ਭਾਰਤੀਆਂ ਨੂੰ ਰਿਸੀਵ ਕਰਦੇ ਤੇ ਉਹਨਾਂ ਨੂੰ ਫਿਰ ਵੱਖ-ਵੱਖ ਰਾਜਾਂ 'ਚ ਸਟੇਟ ਪੁਲਿਸ ਤੱਕ ਸੌਂਪ ਦਿੰਦੇ, ਪਹੁੰਚਾ ਦਿੰਦੇ। ਪਰ ਅਜਿਹਾ ਨਹੀਂ ਕੀਤਾ ਗਿਆ। ਸਾਡੀਆਂ ਫੋਰਸਸ, ਸਾਡੀਆਂ ਸੈਨਾਵਾਂ ਜਾਂ ਫਿਰ ਸੀਮਾਵਾਂ ਤੇ ਖੜ੍ਹੇ ਸਾਡੇ ਪਹਿਰੇਦਾਰਾਂ ਦੀ ਇਸ ਘਟਨਾ 'ਚ ਕੋਈ ਪੁੱਛ ਪੜਤਾਲ, ਕੋਈ ਵੁੱਕਤ ਨਜ਼ਰ ਨਹੀਂ ਆਈ। ਹਵਾ 'ਚ ਉੱਡਦਾ ਇੱਕ ਜਹਾਜ਼ ਆਉਂਦਾ, ਇੱਥੇ ਲੈਂਡ ਹੁੰਦਾ, ਹੱਥ ਘੜੀਆਂ ਖੋਲ੍ਹਦਾ, ਇੱਥੇ ਦੇ ਲੋਕਾਂ ਨੂੰ ਇੱਥੇ ਦੇ ਅਧਿਕਾਰੀਆਂ ਤੱਕ ਪਹੁੰਚਾ ਕੇ ਸੌਂਪ ਕੇ ਇੱਥੋਂ ਉੱਡ ਜਾਂਦਾ।
ਕੀ ਇਹ ਇੰਨਾ ਆਸਾਨ ਹੁੰਦਾ ਕਿ ਅਮਰੀਕਾ ਜਾਂ ਪਾਕਿਸਤਾਨ ਜਾਂ ਹੋਰ ਮੁਲਕ ਦਾ ਕੋਈ ਸੈਨਿਕ ਜਹਾਜ਼ ਸਾਡੇ ਮੁਲਕ ਵਿੱਚ ਇਸ ਤਰ੍ਹਾਂ ਪ੍ਰਵੇਸ਼ ਕਰ ਸਕਦਾ? ਤਾਂ ਅਮਰੀਕਾ ਦਾ ਕਿਉਂ ਕੀਤਾ? ਇਹੀ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਨੇ ਜਦੋਂ ਸਹੁੰ ਚੁੱਕੀ ਤਾਂ ਉਸ ਵਿੱਚ ਮਹਿਮਾਨ ਦੇ ਤੌਰ ਤੇ ਪਹੁੰਚੇ ਸਾਡੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਬੈਠੇ ਸਨ। ਜਦੋਂ ਡੋਨਾਲਡ ਟਰੰਪ ਨੇ ਇਹ ਆਖਿਆ ਕਿ ਉਹ ਗੈਰ ਕਾਨੂੰਨੀ ਪ੍ਰਵਾਸ ਦੇ ਖਿਲਾਫ ਠੋਸ ਕਦਮ ਚੁੱਕੇਗਾ ਤਾਂ ਸਭ ਨੇ ਉੱਠ ਕੇ ਕਲੈਪਿੰਗ ਕੀਤੀ, ਪਰ ਉਸ ਵੇਲੇ ਸਾਡੇ ਵਿਦੇਸ਼ ਮੰਤਰੀ ਬੈਠੇ ਰਹੇ, ਬੈਠ ਕੇ ਕਲੈਪਿੰਗ ਕਰਦੇ ਰਹੇ। ਕੀ ਇਹ ਸਾਰੀ ਸਿਰਫ ਪ੍ਰਵਾਸ ਦੇ ਖਿਲਾਫ ਨਫ਼ਰਤ ਹੈ, ਗੁੱਸਾ ਹੈ, ਜਾਂ ਫਿਰ ਇਸ ਦਾ ਭਾਰਤ ਦੇ ਨਾਲ, ਪੂਰੀ ਦੁਨੀਆ ਦੇ ਮੁਲਕਾਂ ਦੇ ਨਾਲ ਟ੍ਰੇਡ ਤੇ ਵੀ ਕੋਈ ਅਸਰ ਪੈਣ ਦੀ ਸੰਭਾਵਨਾ ਹੈ? ਕਿਉਂਕਿ ਸਹੁੰ ਚੁੱਕ ਸਮਾਗਮ ਤੋਂ ਬਾਅਦ ਸਾਡੇ ਵਿਦੇਸ਼ ਮੰਤਰੀ ਨੂੰ ਇੱਕ ਝਿੜਕੀ 'ਚ ਅਮਰੀਕਾ ਦਾ ਹਾਰਲੇ ਡੇਵਿਡਸਨ ਮੋਟਰਸਾਈਕਲ ਹੈ ਜੋ ਕਿ ਇੱਥੇ ਵਿਕਦਾ, ਉਸ ਵਿੱਚ ਘੱਟੋ ਘੱਟ ਵੀਹ ਪਰਸੈਂਟ ਦੀ ਛੋਟ ਕਰਨੀ ਪਈ। ਯਾਨੀ ਕਿ ਅਮਰੀਕਾ ਦੀ ਇੱਕ ਫੇਰੀ 'ਚ ਉਹਨਾਂ ਦਾ ਕਾਰੋਬਾਰ ਸਿਰਫ ਤੇ ਸਿਰਫ ਹਾਰਲੇ ਡੇਵਿਡਸਨ ਮੋਟਰਸਾਈਕਲ ਦਾ ਜਿਹੜਾ ਕਾਰੋਬਾਰ ਹੈ, ਉਸ ਵਿੱਚ ਸਾਡੇ ਮੁਲਕ ਵੱਲੋਂ, ਸਾਡੇ ਵਿਦੇਸ਼ ਮੰਤਰੀ ਵੱਲੋਂ ਖੜ੍ਹੇ ਪੈਰ ਵੀਹ ਪਰਸੈਂਟ ਦੀ ਕਟੌਤੀ ਦਾ ਐਲਾਨ ਕੀਤਾ ਗਿਆ। ਅਖਬਾਰਾਂ ਵਿੱਚ ਇਹ ਖਬਰਾਂ ਨਹੀਂ ਛਪੀਆਂ। ਬਹੁਤ ਕੁਝ ਅਜਿਹਾ ਹੁੰਦਾ ਹੋਇਆ ਤੇ ਹੋਵੇਗਾ ਜਿਹੜਾ ਕਿ ਅਖਬਾਰਾਂ ਤੱਕ ਨਹੀਂ ਪਹੁੰਚਦਾ, ਖਬਰਾਂ ਦੀ ਦੁਨੀਆ ਤੱਕ ਨਹੀਂ ਪਹੁੰਚਦਾ। ਇਸ ਤੋਂ ਨਾਲ ਹੀ ਜੁੜਦੀ ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਦੇ ਵੱਲੋਂ ਅਮਰੀਕਾ ਦੇ ਨਾਲ ਟੈਰਿਫ ਵਧਾਉਣ ਤੋਂ ਬਾਅਦ ਬਾਰਡਰ ਨੂੰ ਹੋਰ ਸਟਰੋਂਗ ਕੀਤਾ ਗਿਆ, ਤਾਂ ਫੈਂਟਾਨਿਲ ਦੀ ਸਮਗਲਿੰਗ ਦੇ ਨਾਲ ਜੁੜਦੀ ਇੱਕ ਖਬਰ ਪੱਛਮੀ ਜਗਤ ਦੀਆਂ ਖਬਰਾਂ 'ਚ ਕਾਫੀ ਛਾਈ ਰਹੀ। ਫੈਂਟਾਨਿਲ, ਇਸ ਨਾਲ ਜੁੜੇ ਰਸਾਇਣ ਕਿਸ ਮੁਲਕ ਤੋਂ ਆਉਂਦੇ ਨੇ? ਕੀ ਉਹ ਨਸ਼ੀਲਾ ਪਦਾਰਥ ਸਿਰਫ ਚਾਈਨਾ ਤੋਂ ਆਉਂਦਾ, ਚਾਈਨਾ ਦੀਆਂ ਲੈਬਸ ਵਿੱਚ ਬਣਦਾ? ਪ੍ਰਾਈਮ ਮਿਨਿਸਟਰ ਦੀ ਇਹ ਫੇਰੀ ਇੰਨੀ ਆਸਾਨ, ਇੰਨੀ ਸੁਖਾਲੀ ਨਜ਼ਰ ਨਹੀਂ ਆ ਰਹੀ। ਇਸ ਦਰਮਿਆਨ ਕੀ ਕੀ ਸਮਝੌਤੇ ਹੋਣੇ ਆ, ਇਸ ਦਰਮਿਆਨ ਕਿਹੜੀਆਂ-ਕਿਹੜੀਆਂ ਡਿਟੇਲਸ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਪ੍ਰਾਈਮ ਮਿਨਿਸਟਰ ਦੇ ਨਾਲ ਸਾਂਝੀਆਂ ਕੀਤੀਆਂ ਜਾਣੀਆਂ, ਕਾਫੀ ਸਵਾਲ ਹਾਲੇ ਬਾਕੀ ਨੇ। ਇਸੇ ਕਰਕੇ ਕਹਿਣਾ ਕਿ ਜੋ ਖਬਰਾਂ ਵਿੱਚ ਹਾਲੇ ਤੱਕ ਦਿਖਾਈ ਦਿੱਤਾ ਉਹ ਸਿਰਫ ਇੱਕ ਪਰਸੈਂਟ ਹੈ, ਨੜਿਨਵੇਂ ਪਰਸੈਂਟ ਫਿਲਮ ਹਾਲੇ ਬਾਕੀ ਹੈ। ਹਾਲਾਂਕਿ ਅਮਰੀਕਾ ਵੱਲੋਂ ਵਧਾਈਆਂ ਗਈਆਂ ਇਹ ਪਾਬੰਦੀਆਂ, ਇਹ ਸਖਤੀਆਂ ਕਿਤੇ ਨਾ ਕਿਤੇ ਡੋਨਾਲਡ ਟਰੰਪ ਦੀ ਵਪਾਰਕ ਸੋਚ ਨਾਲ ਜੁੜੀਆਂ ਨਜ਼ਰ ਆਉਂਦੀਆਂ ਨੇ, ਪਰ ਇਸ ਦਾ ਪਹਿਲਾ ਵਿਰੋਧ ਕੰਬੋਡੀਆ ਦੇ ਪ੍ਰੈਜ਼ੀਡੈਂਟ ਵੱਲੋਂ ਕੀਤਾ ਗਿਆ। ਜਦੋਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਜਹਾਜ਼ ਕੰਬੋਡੀਆ ਪਹੁੰਚਦਾ, ਉਹਨਾਂ ਨੇ ਲੈਂਡ ਨਹੀਂ ਕਰਨ ਦਿੱਤਾ। ਇਹ ਆਖਿਆ ਕਿ ਉਹ ਆਪਣਾ ਖੁਦ ਦਾ ਜਹਾਜ਼ ਭੇਜਣਗੇ ਤੇ ਆਪਣੇ ਉਹਨਾਂ ਨਾਗਰਿਕਾਂ ਨੂੰ ਸ਼ਾਨ ਦੇ ਨਾਲ, ਡਿਗਨਿਟੀ ਦੇ ਨਾਲ ਉਹਨਾਂ ਨੂੰ ਲੈ ਕੇ ਆਉਣਗੇ। ਇਸ ਦੇ ਨਾਲ ਜੁੜਦੀ ਗੱਲ ਇਹ ਵੀ ਹੈ ਕਿ ਮੈਕਸੀਕੋ ਦੀ ਪ੍ਰੈਜ਼ੀਡੈਂਟ ਵੱਲੋਂ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੂੰ ਇੱਕ ਇਸ਼ਾਰਾ ਕੀਤਾ ਗਿਆ। ਉਹਨਾਂ ਆਖਿਆ ਕਿ ਬੇਸ਼ੱਕ ਦੀਵਾਰ ਤੁਸੀਂ ਖੜ੍ਹੀ ਕਰ ਲਓ, ਪਰ ਪਹਿਲੀ ਇੱਟ ਲਗਾਉਣ ਤੋਂ ਪਹਿਲਾਂ ਇਹ ਸੋਚ ਲਓ ਕਿ ਦੀਵਾਰ ਦੇ ਉਸ ਪਾਰ, ਯਾਨੀ ਕਿ ਮੈਕਸੀਕੋ ਦੇ ਨਾਲ ਜੁੜੇ ਸੱਤ ਅਰਬ ਲੋਕ ਨੇ, ਯਾਨੀ ਕਿ ਸੱਤ ਅਰਬ ਲੋਕ ਨਹੀਂ, ਸੱਤ ਅਰਬ ਉਪਭੋਗਤਾ ਕਸਟਮਰ ਨੇ, ਜਿਹੜੇ ਕਿ ਅਮਰੀਕਾ ਦੇ ਆਈਫੋਨ ਵਰਤਦੇ ਆ, ਜਿਹੜੇ ਕਿ ਅਮਰੀਕਾ ਦੀਆਂ ਗੱਡੀਆਂ ਵਰਤਦੇ ਆ, ਜਿਹੜੇ ਕਿ ਅਮਰੀਕਾ ਦੀਆਂ ਹਾਲੀਵੁੱਡ ਦੀਆਂ ਫਿਲਮਾਂ ਖਰੀਦਦੇ ਆ, ਜਿਹੜੇ ਕਿ ਅਮਰੀਕਾ ਦੇ ਕੱਪੜੇ, ਹਰ ਤਰ੍ਹਾਂ ਦੀ ਅਮਰੀਕਨ ਪ੍ਰੋਡਕਟ ਨੂੰ ਉਹ ਖਰੀਦਦੇ ਆ। ਉਹਨਾਂ ਆਖਿਆ ਕਿ ਜੇਕਰ ਤੁਸੀਂ ਇਹ ਦੀਵਾਰ ਬਣਾਉਂਦੇ ਹੋ ਤਾਂ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਅਮਰੀਕਾ ਦੇ ਉਹ ਸਾਰੇ ਪ੍ਰੋਡਕਟ ਖਰੀਦਣਾ ਬੰਦ ਕਰ ਦੇਵਾਂਗੇ। ਤੇ ਇਸ ਤੋਂ ਬਾਅਦ ਉਹਨਾਂ ਗਰੰਟੀ ਦਿੱਤੀ ਹੈ ਕਿ ਛੇ ਮਹੀਨੇ ਤੋਂ ਬਾਅਦ ਡੋਨਲਡ ਟਰੰਪ ਖੁਦ ਉਸ ਦੀਵਾਰ ਨੂੰ ਤੋੜਨ ਦੀ ਪਹਿਲ ਕਰਨਗੇ। ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਅਰਬ ਤੋਂ ਉੱਪਰ ਅਸੀਂ ਹਾਂ ਭਾਰਤੀ, ਸਾਡੇ ਕੋਲ ਇੱਕ ਵੱਡਾ ਉਪਭੋਗਤਾ ਵਰਗ ਹੈ ਜੋ ਕਿ ਵਿਦੇਸ਼ ਦੀਆਂ ਇਹਨਾਂ ਚੀਜ਼ਾਂ ਨੂੰ ਖਰੀਦਦਾ। ਅਸੀਂ ਬਹੁਤ ਵੱਡੀ ਮਾਰਕੀਟ ਆ। ਤਾਂ ਫਿਰ ਸਾਡੇ ਪ੍ਰਾਈਮ ਮਿਨਿਸਟਰ ਜਾਂ ਫਿਰ ਸਾਡੇ ਵਿਦੇਸ਼ ਮੰਤਰੀ ਉੱਥੇ ਜਾ ਕੇ ਇਹਨਾਂ ਦਾ ਕੱਦ ਬੌਣਾ ਕਿਉਂ ਹੋ ਜਾਂਦਾ? ਇਹਨਾਂ ਦੀ ਢੂਈ ਵਿੱਚ ਉੱਥੇ ਜਾ ਕੇ ਕੁੱਬ ਕਿਉਂ ਪੈ ਜਾਂਦਾ? ਅਗਲੀ ਗੱਲ ਪੰਜਾਬੀਆਂ ਦੇ ਪ੍ਰਵਾਸ ਦੇ ਨਾਲ ਜੁੜਦੀ ਹੈ। ਕੀ ਪੰਜਾਬੀ ਇਹਨਾਂ ਪੰਜਾਂ ਸੱਤਾਂ ਦਸਾਂ ਸਾਲਾਂ 'ਚ ਹੀ ਉਹਨਾਂ ਵਿਦੇਸ਼ਾਂ ਦੇ ਵੱਲ ਪ੍ਰਵਾਸ ਕਰਨ ਲੱਗੇ? ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਕਿਸ ਤਰ੍ਹਾਂ ਦਾ ਕਾਲਾ ਦੌਰ ਸੀ, ਉਸ ਕਾਲੇ ਦੌਰ 'ਚ ਇੱਥੇ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਕਿੰਨਾ ਧੱਕਾ ਹੋਇਆ। ਉਸ ਤੋਂ ਬਾਅਦ ਕੌਣ ਆਸਰਾ ਬਣਿਆ? ਜਰਮਨ ਆਸਰਾ ਬਣਿਆ, ਯੂਰਪ ਦੇ ਕੰਟਰੀ ਆਸਰਾ ਬਣੇ, ਅਮਰੀਕਾ ਕੈਨੇਡਾ ਨੇ ਬਾਰਡਰ ਖੋਲ੍ਹੇ। ਇਹਨਾਂ ਮੁਲਕਾਂ ਨੇ ਬਹੁਤ ਸਾਰੇ ਸਿੱਖਾਂ ਨੂੰ, ਬਹੁਤ ਸਾਰੇ ਪੰਜਾਬੀਆਂ ਨੂੰ ਸ਼ਰਨ ਦਿੱਤੀ, ਉਹਨਾਂ ਨੂੰ ਪ੍ਰਵਾਸ ਦਿੱਤਾ ਤੇ ਉਹੀ ਪ੍ਰਵਾਸ ਹੁਣ ਇਹਨਾਂ ਮੁਲਕਾਂ 'ਚ ਅਗਲੀ ਪੀੜ੍ਹੀ ਨੇ ਅਪਣਾਇਆ। ਹਾਲਾਂਕਿ ਹੁਣ ਇੰਟਰਨੈਟ ਦਾ ਜ਼ਮਾਨਾ ਹੈ, ਤਕਨੀਕ ਦਾ ਜ਼ਮਾਨਾ ਹੈ, ਪਰ ਫਿਰ ਵੀ ਜੋ ਯੋਗ ਹੁੰਦੇ ਆ, ਸਕਿਲਡ ਹੁੰਦੇ ਆ, ਉਹ ਸਹੀ ਢੰਗ ਨਾਲ ਉਹਨਾਂ ਵਿਦੇਸ਼ਾਂ ਦੇ ਵੱਲ ਰੁਖ ਕਰਦੇ ਨੇ, ਡਾਲਰਾਂ ਦੀ ਚਮਕ ਦੇ ਵੱਲ ਅੱਜ ਵੀ ਪ੍ਰਵਾਸ ਹੁੰਦਾ ਹੈ। ਤੇ ਜੋ ਇਹ ਯੋਗਤਾਵਾਂ ਪੂਰੀਆਂ ਨਹੀਂ ਕਰ ਪਾਉਂਦੇ, ਉਹ ਹਾਲੇ ਵੀ ਉਹਨਾਂ ਧੋਖੇਬਾਜ਼ ਏਜੰਟਾਂ ਦੇ ਚੁੰਗਲ ਵਿੱਚ ਫਸਦੇ ਨੇ। ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਭਾਵੇਂ ਪ੍ਰਵਾਸ ਕਰੀਏ ਪਰ ਸਹੀ ਢੰਗ ਨਾਲ ਕਰੀਏ, ਟ੍ਰੇਨਡ ਹੋ ਕੇ, ਸਕਿਲਡ ਹੋ ਕੇ, ਯੋਗਤਾ ਪੂਰੀ ਕਰਕੇ ਕਰੀਏ। ਡਾਲਰਾਂ ਦੀ ਭੁੱਖ ਪ੍ਰਵਾਸ ਕਰਨਾ ਕੁਦਰਤੀ ਹੈ, ਕੋਈ ਮਾੜੀ ਗੱਲ ਨਹੀਂ, ਕਿਉਂਕਿ ਇਹ ਪ੍ਰਵਾਸ ਜੇਕਰ ਕਾਨੂੰਨਨ ਸਹੀ ਢੰਗ ਨਾਲ ਕੀਤਾ ਜਾਵੇ ਤਾਂ ਇਹ ਆਰਥਿਕਤਾ ਨੂੰ, ਉਸ ਘਰ ਦੀ ਗਰੀਬੀ ਨੂੰ ਦੂਰ ਕਰਦਾ, ਆਰਥਿਕਤਾ ਨੂੰ ਹੁਲਾਰਾ ਦਿੰਦਾ। ਪਰ ਜੇਕਰ ਗੈਰ ਕਾਨੂੰਨੀ ਢੰਗ ਨਾਲ ਇਹ ਕੰਮ ਕੀਤਾ ਜਾਂਦਾ ਤਾਂ ਉਸ ਦੇ ਨਤੀਜੇ ਸਿਵਾਏ ਪਛਤਾਉਣ ਤੋਂ ਬਿਨਾਂ ਹੋਰ ਕੁਝ ਪੱਲੇ ਨਹੀਂ ਪਾਉਂਦੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੀ ਸਮੁੰਦਰੀ ਜਹਾਜ਼ ਜਾਂ ਸਮੁੰਦਰੀ ਰਸਤੇ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਸਮੁੰਦਰੀ ਰਸਤਾ ਜਿਹੜਾ ਅਮਰੀਕਾ ਤੋਂ ਹੁੰਦਾ ਹੋਇਆ ਗੁਜਰਾਤ ਦੇ ਤੱਟ ਤੇ ਪਹੁੰਚਦਾ ਹੈ। ਬਹੁਤ ਸਾਰੀਆਂ ਕਹਾਣੀਆਂ ਹਾਲੇ ਬਾਕੀ ਨੇ, ਫਿਰ ਦੱਸਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। ਦਿਓ ਇਜਾਜ਼ਤ, ਧੰਨਵਾਦ।